ਸਿਲੰਡਰਾਂ ਨਾਲ ਭਰੇ ਟਰੱਕ ਨੂੰ ਲੱਗ ਗਈ ਅੱਗ, ਧੂੰ ਧੂੰ ਕਰਕੇ ਸੁਆਹ ਹੋ ਗਿਆ ਸਾਰਾ ਟਰੱਕ। ਇੱਕ ਸਿਲੰਡਰਾਂ ਦਾ ਭਰਿਆ ਹੋਇਆ ਟਰੱਕ ਅਚਾਨਕ ਅੱਗ ਦੀ ਚਪੇਟ ਵਿੱਚ ਆ ਗਿਆ ਤੇ ਟਰੱਕ ਵਿੱਚ ਰੱਖੇ ਹੋਏ ਸਿਲੰਡਰ ਇੱਕ ਇੱਕ ਕਰਕੇ ਵੱਡੇ ਧਮਾਕੇ ਨਾਲ ਫਟ ਗਏ। ਦੱਸਿਆ ਜਾ ਰਿਹਾ ਹੈ ਕਿ ਇਸ ਟਰੱਕ ਵਿੱਚ ਲਗਭਗ ਇੱਕ ਹਜ਼ਾਰ ਦੇ ਕਰੀਬ ਸਿਲੰਡਰ ਲੋਡ ਸਨ ਤੇ ਸ਼ਾਰਟ ਸਰਕਟ ਹੋਣ ਕਾਰਨ ਇਸ ਟਰੱਕ ਨੂੰ ਅੱਗ ਲੱਗ ਗਈ। ਧਮਾਕਿਆਂ ਦੀ ਆਵਾਜ਼ ਨਾਲ ਪੂਰਾ ਇਲਾਕਾ ਦਹਿਲ ਗਿਆ।
पूरा लपेट दे बोरा से, लपेट दे। बहुत जोर का गोला था ये।
ਦੱਸਿਆ ਜਾ ਰਿਹਾ ਹੈ ਕਿ ਇਸ ਟਰੱਕ ਵਿੱਚ ਸਵਾਰ ਡਰਾਈਵਰ ਮੌਕੇ ਤੇ ਛਾਲ ਮਾਰ ਗਿਆ ਤੇ ਆਪਣੀ ਜਾਨ ਬਚਾ ਲਈ। ਇਹ ਘਟਨਾ ਯੂਪੀ ਦੇ ਗੋਂਡਾ ਹਾਈਵੇ ਦੀ ਦੱਸੀ ਜਾ ਰਹੀ ਹੈ ਤੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
लपेट दे, बहुत जोर का गोला था ये।